ਅੱਜ ਸਾਡੀ ਪ੍ਰੈਸ ਦੀ ਟੀਮ ਤਰਨਤਾਰਨ ਪਹੁੰਚਿਆ, ਜਿੱਥੇ ਮੁੱਖ ਦਫ਼ਤਰ ਆਮ ਪਾਰਟੀ ਦਾ, ਤੇ ਇੱਥੇ ਸਾਡੇ ਬਹੁਤ ਸੀਨੀਅਰ ਜਿਹੜੇ ਸਮਾਜ ਤੇ ਵੱਧ ਚੜ੍ਹ ਕੇ ਉਹਨਾਂ ਨੇ ਯੋਗਦਾਨ ਪਾਇਆ, ਸਰਦਾਰ ਤਰਸੇਮ ਸਿੰਘ ਜੀ ਸਿਆਲਕਾ ਸਾਹਿਬ, ਔਰ ਜਿਹੜੇ ਐਸਸੀ ਵਿੰਗ ਦੇ ਮੈਂਬਰ ਵੀ ਰਹਿ ਚੁੱਕੇ ਨੇ ਕਮਿਸ਼ਨ ਪੰਜਾਬ ਦੇ, ਔਰ ਇੰਚਾਰਜ ਅਟਾਰੀ ਹਲਕੇ ਦੇ ਵੀ ਆ, ਔਰ ਇਹਨਾਂ ਵੱਲੋਂ ਜਿਹੜੀ ਇਲੈਕਸ਼ਨ ਲੜੀ ਚੁੱਕੀ ਆ, ਲੜ ਚੁੱਕੇ ਨੇ ਵਿਧਾਨ ਸਭਾ ਦੀ। ਉਹ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਜੋ ਸਾਡੇ ਮਾਨਯੋਗ ਸਰਦਾਰ ਬੂਟਾ ਸਿੰਘ ਜੀ, ਉਹਨਾਂ ਤੇ ਟਿੱਪਣੀ ਕੀਤੀ ਕਾਂਗਰਸ ਨੇ, ਜਿਹਦੇ ਵੱਲੋਂ ਰੋਸ ਮੁਜ਼ਾਹਰਾ ਅੱਜ ਦਿੱਤਾ ਗਿਆ ਸੀ ਕਾਂਗਰਸ ਪਾਰਟੀ ਦੇ ਮੁੱਖ ਦਫ਼ਤਰ 'ਚ, ਤੇ ਇਹਨਾਂ ਦੇ ਨਾਲ ਸ਼ਾਮਲ ਸੀ। ਹਾਂ ਸਰ ਜੀ, ਅੱਜ ਜਿਹੜਾ ਟਿੱਪਣੀ ਕੀਤੀ ਗਈ ਹੈ ਇਹਨਾਂ ਨੇ ਸਰਦਾਰ ਬੂਟਾ ਸਿੰਘ ਤੇ ਇੱਕ ਜਾਤੀਵਾਦ ਦੀ ਟਿੱਪਣੀ ਕੀਤੀ, ਇਹਦੇ ਬਾਰੇ ਕੀ ਕਹਿਣਾ ਜੀ?
ਮੈਂ ਬੀਤੇ ਦਿਨੀ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਜੀ, ਜਿਨ੍ਹਾਂ ਨੇ ਇੱਕ ਚੋਣ ਜਲਸੇ ਦੇ ਵਿੱਚ ਕਾਂਗਰਸ ਪਾਰਟੀ ਦਾ ਜ਼ਿਕਰ ਕਰਦਿਆਂ ਕਿ ਕਾਂਗਰਸ ਪਾਰਟੀ ਨੇ ਫਲਾਨੇ ਫਲਾਨੇ ਆਗੂ ਨੂੰ ਜਿਹੜਾ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ, ਵਧੀਆ ਗੱਲ ਆ, ਕਰਨਾ ਵੀ ਬਣਦੀ ਆ, ਲੇਕਿਨ ਜੋ ਅਪਮਾਨ ਸਾਡੇ ਦਲਿਤ ਸਮਾਜ ਦੇ ਆਗੂ, ਸਾਬਕਾ ਕੇਂਦਰੀ ਗ੍ਰਹਿ ਮੰਤਰੀ ਔਰ ਦੇਸ਼ ਦੇ ਵੱਖ-ਵੱਖ ਵਿਭਾਗਾਂ ਦੇ ਮੰਤਰੀ ਰਹਿ ਚੁੱਕੇ ਔਰ ਬਿਹਾਰ ਵਰਗੇ ਸੂਬੇ ਦੇ ਰਾਜਪਾਲ ਰਹਿ ਚੁੱਕੇ ਔਰ S C commission, S C S T commission national ਦੇ ਵੀ ਉਹ ਚੇਅਰਮੈਨ ਰਹਿ ਚੁੱਕੇ ਸਰਦਾਰ ਬੂਟਾ ਸਿੰਘ, ਜਿਨ੍ਹਾਂ ਦਾ ਦ- ਸਮੁੱਚੇ ਹਿੰਦੁਸਤਾਨ 'ਚ ਨਹੀਂ, ਸਮੁੱਚੇ ਵਰਲਡ 'ਚ ਦਲਿਤ ਸਮਾਜ 'ਚ ਉਹਨਾਂ ਦਾ ਇੱਕ ਵਿਸ਼ੇਸ਼ ਸਥਾਨ ਸੀ। ਉਹਨਾਂ ਪ੍ਰਤੀ ਰਾਜਾ ਵੜਿੰਗ ਜੀ ਨੇ ਚੋਣ ਜਲਸੇ ਦੌਰਾਨ ਇਹ ਕਹਿਣਾ ਕਿ ਇੱਕ ਬੂਟਾ ਸਿੰਘ ਜਿਹੜਾ ਬਾਲਮੀਕ ਔਰ ਮਜ਼੍ਹਬੀ ਸਿੱਖ ਸਮਾਜ ਦਾ ਨਾਲ ਸੰਬੰਧ ਰੱਖਦਾ, ਜਿਹਦਾ ਰੰਗ ਕਾਲਾ ਆ। ਮੈਂ ਰਾਜਾ ਵੜਿੰਗ ਜੀ ਨੂੰ ਔਰ ਉਹਨਾਂ ਦੀ ਸਮੁੱਚੀ ਹਾਈ ਕਮਾਂਡ ਨੂੰ ਇਹ ਪੁੱਛਣਾ ਚਾਹੁੰਦਾ ਆ ਕਿ ਇਹ ਪੂਣ ਸਾਣ ਉਸ ਵਕਤ ਕਰੀਦੀ ਆ ਜਦੋਂ ਆਪਾਂ ਕੋਈ ਧੀ ਭੈਣ ਦਾ ਕੋਈ ਰਿਸ਼ਤਾ ਕਰਨਾ ਹੋਏ ਤੇ ਉਹਨਾਂ ਨੂੰ ਪੁੱਛੀਦਾ ਵੀ ਮੁੰਡਾ ਕੀ ਕਰਦਾ, ਉਹਦਾ ਰੰਗ ਰੂਪ ਕਿੱਦਾਂ ਦਾ ਆ, ਜਾਂ ਉਹ ਕਿੰਨਾ ਪੜ੍ਹਿਆ ਲਿਖਿਆ ਜਾਂ ਕੀ ਕਰਦਾ ਆ। ਇਹ ਆਂਦਾ ਉਹ ਪੱਠੇ ਪਾਉਂਦਾ ਰਿਹਾ। ਮੈਂ ਰਾਜੇ ਵੜਿੰਗ ਨੂੰ ਇਹ ਦੱਸਣਾ ਚਾਹੁੰਦਾ ਆ ਕਿ ਜਿਸ ਵਕਤ ਸਰਦਾਰ ਬੂਟਾ ਹੋ ਹਿੰਦੁਸਤਾਨ ਦੇ ਗ੍ਰਹਿ ਮੰਤਰੀ, ਤੇਰੇ ਵਰਗੇ ਸੂਬਾ ਪ੍ਰਧਾਨ ਤਿੰਨ ਤਿੰਨ ਦਿਨ ਉਹਨਾਂ ਨੂੰ ਮਿਲਣ ਲਈ ਤਰਸਦੇ ਤੇ ਉਹਨਾਂ ਦੀਆਂ ਪਾਰਕਾਂ 'ਚ ਸੌਂਦੇ ਰਾਤ ਨੂੰ। ਇਹ ਤੇ ਤੂੰ ਸਰਦਾਰ ਬੂਟਾ ਸਿੰਘ ਦੀ ਤੇ ਜਿੰਦੇ ਲਾਈਫ ਤੇ ਕੋਈ ਕਿੰਤੂ ਪਰੰਤੂ ਕਰਦਾ, ਤੈਨੂੰ ਕੀ ਆਖਿਆ? ਜੁੱਤੀ ਵਰਗਾ ਨਹੀਂ ਸਰਦਾਰ ਬੂਟਾ ਸਿੰਘ ਦੀ ਰਾਜਾ ਵੜਿੰਗ। ਮੈਂ ਕਾਂਗਰਸ ਦੀ ਹਾਈ ਕਮਾਂਡ, ਇਹਨਾਂ ਦੇ ਨੈਸ਼ਨਲ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਨੂੰ ਔਰ ਸ੍ਰੀ ਰਾਹੁਲ ਗਾਂਧੀ ਨੂੰ, ਜਿਹੜੇ ਆਪਣੇ ਆਪ ਨੂੰ ਦਲਿਤ ਹਿਤੈਸ਼ੀ ਦੱਸਦੇ ਨੇ, ਉਹਨਾਂ ਦਾ ਇੱਕ ਸੂਬਾ ਪ੍ਰਧਾਨ ਦਲਿਤ ਸਮਾਜ ਦੀਆਂ ਭਾਵਨਾ ਨਾਲ ਖਿਲਵਾੜ ਕਰੇ ਔਰ ਉਹਨਾਂ ਦਾ ਸ਼ੋਸ਼ਣ ਕਰੇ।
ਜਿਹੇ ਪ੍ਰਧਾਨ ਨੂੰ ਤੁਰੰਤ, ਜਿਹੜਾ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਨੂੰ ਤੁਰੰਤ ਫਾਰਗ ਕਰਕੇ ਇਹਨੂੰ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ। ਔਰ ਮੈਂ ਪੰਜਾਬ ਰਾਜ ਐਸਸੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ, ਜਿਨ੍ਹਾਂ ਨੇ ਇਹਨਾਂ ਨੂੰ ਛੇ ਤਰੀਕ ਨੂੰ ਤਲਬ ਕੀਤਾ ਇਸ ਮਸਲੇ ਦੇ ਸੰਬੰਧ ਵਿੱਚ, ਬੇਨਤੀ ਕਰਦਾ ਕਿ ਇਹਦੇ ਤੇ ਤੁਰੰਤ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਕੇ ਜਦ ਤੱਕ ਜਿਮਨੀ ਚੋਣ ਤਰਨਤਾਰਨ ਉਹਦੀ ਮੁਕੰਮਲ ਰੂਪ ਵਿੱਚ ਇੱਥੇ ਵੜਨ ਤੇ ਪਾਬੰਦੀ ਲਾਈ ਜਾਵੇ। ਔਰ ਆਪ ਦੇ ਸਮਾਜ ਦੇ ਸਾਰੇ ਹੀ ਵਰਗ ਦੇ ਲੋਕਾਂ ਨੂੰ ਕਹੇ ਬੇਨਤੀ ਕਰਦਾ ਕਿ ਜਿੱਥੇ ਵੀ ਮਿਲਦਾ ਤਾਂ ਘਿਰਾਓ ਕਰੋ, ਮੁਰਦਾਬਾਦ ਕਰੋ, ਇਹਨੂੰ ਜੁੱਤੀਆਂ ਦੇ ਹਾਰ ਪਾਓ ਇਹੋ ਜਿਹੇ ਕੁੱਤੇ ਬੰਦੇ ਨੂੰ ਕਿ ਜਿਹੜਾ ਦਲਿਤ ਸਮਾਜ ਦੀ ਬਦਨਾਮੀ ਕਰਦਾ, ਆਪਣੀ ਕਾਂਗਰਸ ਪਾਰਟੀ ਦੇ ਆਗੂ ਦੀ ਇਹ ਮੈਨੂੰ ਉਹਨੂੰ ਕਾਲਾ ਦੱਸਦਾ, ਬੌੜਾ ਦੱਸਦਾ। ਉਹਦੀ ਐਜੂਕੇਸ਼ਨ ਜਿੰਨੀ ਸਰਦਾਰ ਬੂਟਾ ਸਿੰਘ ਦੀ ਐਜੂਕੇਸ਼ਨ ਆ, ਮੈਂ ਸਮਝਦਾ ਕਿ ਆ ਜਿਹੜਾ ਰਾਜਾ ਬਣੇਗਾ ਇਹਨਾਂ ਦੀ ਕਿਸੇ ਖਾਨਦਾਨੀ 'ਚ ਨਹੀਂ ਹੋਣੀ ਐਜੂਕੇਸ਼ਨ। ਉਹ ਦਲਿਤ ਸਮਾਜ 'ਚ ਪੈਦਾ ਹੋ ਕੇ ਉਹਨੇ ਐਮ ਏ, ਬੀ ਏ ਔਰ ਪੀ ਐਚ ਡੀ ਜਿਹੜੀ ਰਾਜਨੀਤੀ ਦੀ ਕੀਤੀ ਆ, ਤੇ ਚੌਵੀ ਘੰਟੇ ਉਹਨਾਂ ਦੇ ਘਰ ਦੇ ਵਿੱਚ ਅਖੰਡ ਪਾਠ ਦੀ ਲੜੀ ਚੱਲਦੀ ਰਹਿੰਦੀ ਸਰਦਾਰ ਬੂਟਾ ਦੇ, ਜਿੰਨਾ ਚਿਰ ਉਹ ਜਿਉਂਦੇ ਰਹੇ ਆ। ਤੇ ਇਹਦੇ ਉਹਦੀ ਜੁੱਤੀ ਵਰਗਾ ਵੀ ਨਹੀਂ ਰਾਜਾ ਵੜਿੰਗ। ਉਹ ਜਿੱਥੇ ਰਾਜਨੀਤੀ 'ਚ ਬਹੁਤ ਉੱਚ ਕੋਟੀ ਦਾ ਲੀਡਰ ਸੀ, ਤੇ ਉੱਥੇ ਦਲਿਤ ਸਮਾਜ ਦਾ ਵੀ ਸਾਡਾ ਸਿਰੇ ਦੀ ਅਹੁਦੇ ਤੇ ਬੈਠਾ ਸੀ। ਸਾਡੇ ਲਈ ਮਾਣ ਵਾਲੀ ਗੱਲ ਹੀ, ਬੇਸ਼ੱਕ ਉਹ ਕਾਂਗਰਸ ਪਾਰਟੀ 'ਚ ਸੀ, ਲੇਕਿਨ ਅਸੀਂ ਆਪਣੇ ਕਿਸੇ ਵੀ ਪਾਰਟੀ 'ਚ ਕੋਈ ਦਲਿਤ ਸਮਾਜ ਦੇ ਆਗੂ ਦੀ ਬੇਇੱਜ਼ਤੀ ਕਰੂ, ਭਾਵੇਂ ਕੋਈ ਵੀ ਕਿਸੇ ਪਾਰਟੀ ਦਾ, ਉਹਨੂੰ ਕਦੇ ਨਹੀਂ ਬਰਦਾਸ਼ਤ ਕਰਾਂਗੇ। ਉਹਦੇ ਪਿੱਟ ਸਿਆਪੇ, ਉਹਦੇ ਪੁਤਲੇ ਗਲੀ ਮੁਹੱਲਿਆਂ 'ਚ ਫੂਕਾਂਗੇ।